ਸਾਡੀ ਚੋਟੀ ਦਾ ਜ਼ੋਰ ਲੱਗਣਾ। ਬੈਸਟ ਰੇਡਰ ਤੇ ਬੈਸਟ ਸਟਾਪਰ ਨੂੰ ਮੋਟਰਸਾਈਕਲ ਮਿਲਣੇ। ਆਹ ਸੂਰਮਾ ਭੱਜਾ ਆਉਂਦਾ ਹੈ, ਮਿਰਜੇ ਦੀ ਬੱਕੀ ਵਾਂਗੂ ਹਵਾ ਬਣ ਜਾਈਦਾ ਹੈ, ਮਿਰਜੇ ਦੀ ਬੱਕੀ ਵਾਂਗੂ ਹਵਾ ਬਣ ਜਾਈਦਾ ਹੈ। ਬਹੁਤ ਸੋਹਣਾ ਪੁਆਇੰਟ ਲੈ ਕੇ ਵਾਪਸ ਆਇਆ ਨੌਜਵਾਨ ਰੇਡਰ। ਵੇਖੋ ਸਾਹਮਣੇ ਇਹ ਹੈ ਕਾਲਾ ਨੌਜਵਾਨ, ਮੇਰਾ ਕਾਲਾ ਹੀ ਸਰਦਾਰ ਨਹੀਂ, ਗੋਰਿਆਂ ਨੂੰ ਦਫਾ ਕਰੋ ਬਾਹ ਉਹ ਕਾਲਿਆ ਨਹੀਂ ਰੀਸਾ। ਅਗਲੀ ਰੇਡ ਉਧਰਲੇ ਪਾਸੇ ਪਈ ਹੋਈ ਹੈ। ਤਰਲੋਕ ਸਿੰਘ ਜੀ ਕਹਿੰਦੇ ਉਹਦੇ ਸਮੇਂ ਦੀ ਬਾਗਡੋਰ ਤੁਹਾਡੇ ਹੱਥ ਹੈ, ਪਰ ਫੈਸਲੇ ਸਮੇਂ ਦੇ। ਆਹ ਵੇਖੋ ਸਾਹਮਣੇ, ਔਰ ਵੇਖਾਂ ਵੀ ਇੱਕ ਪਾਸੇ ਪਹਾੜ ਜਿੱਡਾ ਗੱਭਰੂ ਦੇਖੋ ਸਾਹਮਣੇ ਹੰਦਿਆਂ ਦੇ, ਵਾਹ ਹਲਕੀ ਜੀ ਡੌਜ ਦੇ ਕੇ ਸਰਬਣ ਬਲ ਕਪੂਰਥਲੇ ਦੀ ਡੌਜ ਮੰਨੀ ਮੰਨੀ ਪਰਮੰਨੀ ਹੈ। ਰਣਜੀਤ ਕੱਟਾ ਕਹਿੰਦੇ ਅਰਸ਼ ਜਦੋਂ ਵੀ ਜੱਫਾ ਲਾਵੇਗਾ ਮੇਰੇ ਵੱਲੋਂ ਇਸ ਸ਼ੇਰ ਜਵਾਨ ਲਈ ਦੋ ਸੌ ਰੁਪਏ ਦੇ ਸਪੈਸ਼ਲ ਗੱਫੇ ਹੋਣਗੇ। ਬਹੁਤ ਬਹੁਤ ਧੰਨਵਾਦ ਰਣਜੀਤ ਕੱਟਾ ਦਾ। ਆ ਨਾਲ ਹੀ ਕੱਟਾ ਪਿੰਡ ਹੈ, ਨਾਲ ਹੀ ਕਹਿੰਦੇ ਚੱਕ ਵਾਲੀਆਂ ਬਾਬਾ ਜੌਨ ਸਿੰਘ ਜੀ ਗਿੱਲ ਸਾਹਿਬ ਦਾ ਪਿੰਡ ਹੈ। ਉਧਰਲੇ ਪਾਸੇ ਹੁਣ ਵੇਖਦਾ ਵੀ ਰਾਇਲ ਕਿੰਗ ਦਾ ਕਿਹੜਾ ਜਾਫੀ ਇਸ ਨੌਜਵਾਨ ਦੇ ਡੱਕਣ ਦੇ ਵਿੱਚ ਕਾਮਯਾਬ ਹੁੰਦਾ ਹੈ। ਧੰਨ ਧੰਨ ਹੋਈ ਪਈ ਹੈ, ਪਰ ਉੜ ਗਿਆ ਨੌਜਵਾਨ। ਬਹੁਤ ਸੋਹਣੀ ਕੋਸ਼ਿਸ਼ ਹੈ। ਔਰ ਇਧਰਲੇ ਪਾਸੇ ਵੇਖੋ ਸਾਹਮਣੇ ਅਗਲੀ ਕਬੱਡੀ ਪਾਉਣ ਲਈ ਹੁਣ ਵੇਖਦਾ ਵੀ ਸਾਹਮਣੇ ਮੈਦਾਨ ਦੇ ਵਿੱਚ ਕਪੂਰਥਲੀਆ, ਕਪੂਰਥਲੇ ਦੇ ਜੋਤਾ ਵੀ ਕਪੂਰਥਲੀਆ ਹੈ, ਜੱਗੂ ਵੀ ਕਪੂਰਥਲੀਆ ਹੈ। ਸਾਹਮਣੇ ਮੈਦਾਨ ਦੇ ਵਿੱਚ ਉਧਰ ਚੰਦ ਮਾਮਾ ਵੀ ਸਿਰ ਤੇ ਆ ਗਿਆ ਹੈ। ਚੰਦ ਮਾਮਾ ਇਸੇ ਕਰਕੇ ਕਹਿੰਦੇ ਸੋਹਣਾ ਹੈ, ਕੂਲ ਹੈ। ਆਹ ਖਿਡਾਰੀ ਵੀ ਕੂਲ ਹੈ ਤੇ ਸੋਹਣਾ ਖਿਡਾਰੀ ਹੈ। ਉੱਡੂ ਉੱਡੂ ਕਰਦਾ ਫਿਰਦਾ ਸਰੂਰ। ਬਾਓ ਬਾਓ ਜੱਗੂਆ, ਜੱਗੂਆ ਜੱਗ ਜਿੱਤਣਾ ਔਖਾ ਹੈ, ਪਰ ਮੈਚ ਤੇ ਜਿੱਤਿਆ ਜਾ ਸਕਦਾ ਨੌਜਵਾਨਾਂ ਜਦੋਂ ਵੱਧ ਕੇ ਕਬੱਡੀਆਂ ਪਾਉਣੀਆਂ ਪੈਣਗੀਆਂ। ਲਓ ਇਧਰਲੇ ਪਾਸੇ ਵੇਖੋ ਸਾਹਮਣੇ ਅਗਲੀ ਰੇਡ ਪਾਉਣ ਲਈ ਵੀ ਬਿੱਟੂ ਤੇਰੀ ਟੀਮ ਦਾ ਯੋਧਾ ਵੇਖ ਸਾਹਮਣੇ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇਹ ਬੇਨੜੇ ਵਾਲਾ ਮਨਦੀਪ ਹੈ। ਇੱਧਰ ਵੇਖੋ ਸਾਹਮਣੇ ਆਹ ਬੇਨੜੇ ਦਾ ਸੂਰਮਾ ਖੜਾ ਹੈ। ਇੱਕ ਸੂਰਮਾ ਕੈਨੇਡਾ ਦੇ ਵਿੱਚ ਹੈ, ਇੱਕ ਸੂਰਮਾ ਤੁਹਾਡੇ ਸਾਹਮਣੇ ਉਹ ਲੱਗਦਾ ਹੋਇਆ ਜੱਫਾ ਹੈ। ਪਰ ਚਲੋ ਵੇਖਦੇ ਵੀ ਕੀ ਫੈਸਲਾ ਹੈ ਟਿੱਬਾ ਸਾਹਿਬ ਦਾ ਹੈ। ਪੁਆਇੰਟ ਤਲੋਕ ਸਿੰਘ ਜੀ ਪੁਆਇੰਟ ਕਹਿੰਦੇ ਹੁੰਦੇ ਆ, ਤਲੋਕ ਸਿੰਘ ਜੀ ਕਹਿੰਦੇ ਵੀ ਜਾਫੀ ਦਾ। ਉਧਰਲੇ ਪਾਸੇ ਵਕਤ ਪਾਤਾ ਨੌਜਵਾਨ ਨੇ। ਉਹ ਕਹਿੰਦੇ ਧਰਤੀ ਹਿਲਦੀ ਹੈ, ਉਹ ਧਰਤੀ ਹਿਲਦੀ ਹੈ, ਬਾਕੀ ਇਹ ਖੇਡ ਤਾਕਤਾਂ ਦੀ ਨਾਲ ਹੈਗੀ ਵੱਡੇ ਦਿਲ ਦੀ। ਜਦ ਪੈਰ ਪੁੱਟਣ ਗੱਭਰੂ ਧਰਤੀ ਹਿਲਦੀ, ਧਰਤੀ ਹਿਲਦੀ। ਬਾਕੀ ਧਰਤੀ ਤੇ ਹਿੱਲੀ ਜਾ ਰਹੀ ਹੈ, ਪਤਾ ਹੀ ਨਹੀਂ ਲੱਗਦਾ ਕਿਉਂਕਿ ਧਰਤੀ ਦਾ ਵੋਲਿਊਮ ਇੰਨਾ ਵੱਡਾ ਹੈ। ਧਰਤੀ ਤੇ ਹਮੇਸ਼ਾ ਜਿਹੜੀ ਹੈ ਮੂਵਮੈਂਟ ਦੇ ਵਿੱਚ ਹੈ, ਮੋਸ਼ਨ ਦੇ ਵਿੱਚ ਹੈ ਧਰਤੀ ਆਪਣੇ ਧੁਰੇ ਦੁਆਲੇ ਵੀ ਔਰ ਸੂਰਜ ਦੁਆਲੇ ਵੀ। ਆਹ ਵੇਖਦਾ ਵੀ ਸਾਹਮਣੇ ਨੌਜਵਾਨ ਹੁਣ ਹੰਦਿਆਂ ਦੇ ਇਸ ਪਾਸੇ ਮਾ ਹੱਲਾ ਬੋਲਿਆ ਹੋਇਆ ਹੈ। ਪ੍ਰਿੰਸੀਪਲ ਸਰਬਨ ਸਿੰਘ ਜੀ ਕਹਿੰਦੇ ਹੋਏ ਕਿ ਧਾਵੀ ਨੇ ਧਾਵਾ ਬੋਲ ਦਿੱਤਾ ਹੈ, ਜਿਸ ਨੌਜਵਾਨ ਨੇ ਪਹਿਲੀ ਰੇਡ ਪਾਈ ਹੈ। ਰਵੀ ਦਿਉਰਾ ਪਾਉਣ ਲੱਗੇ ਵਾਪਸ। ਓਂਕਾਰ ਸਿੰਘ ਜੀ ਢੰਡਵਾੜਾ ਵੱਲੋਂ ਗੱਗੀ ਵਾਸਤੇ ਦੋ ਸੌ ਰੁਪਏ ਹੈ, ਜਿੱਥੇ ਸਤਾਈ ਤਰੀਕ ਨੂੰ ਬੜੇ ਵੱਡੇ ਮੈਚ ਹੋਣੇ ਹੈ ਔਰ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ। ਲਓ ਇਧਰਲੇ ਪਾਸੇ ਜੋਤਾ ਫਿਰ ਪੁਆਇੰਟ ਲੈ ਕੇ ਵਾਪਸ ਹੈ। ਚੱਲ ਵੀ ਨੌਜਵਾਨ ਹੈ, ਪਾ ਵੀ ਕਾਲਿਆ ਕਬੱਡੀ ਬਈ ਗੱਭਰੂ ਹੈ। ਸੋ ਵੇਖਦੇ ਵੀ ਇਸ ਵੇਲੇ ਨੌਜਵਾਨ ਦੀ ਰੇਡ ਦੇ ਉੱਪਰ ਕਿਹੜਾ ਜਾਫੀ, ਕਿਹੜਾ ਮਾਈ ਦਾ ਲਾਲ ਅੱਜ ਭਰਮਜਾਰੇ ਦੇ ਇਸ ਮੈਦਾਨ ਦੇ ਵਿੱਚ ਗੁੱਟ ਫੜਦਾ ਹੈ ਜਾਂ ਲੱਤੀ ਲੱਗਦਾ ਹੈ ਜਾਂ ਕਿਹਦੇ ਹਿੱਕ ਵਿੱਚ ਤੱਫਾ ਵੱਜਦਾ ਜਾਂ ਕਿਹਦੇ ਕੰਨਾਂ ਮੁੰਡ ਜਿਹੜਾ ਛੱਡਦਾ ਨੌਜਵਾਨ ਬਾਗ ਗੱਭਰੂ ਹੈ। ਇੱਕ ਪਾਸੇ ਬਿੱਟੂ ਦੀ ਟੀਮ ਹੈ, ਦੂਸਰੇ ਪਾਸੇ ਛੱਬੇ ਥਿਆੜੇ ਦੀ ਟੀਮ ਹੈ, ਲਾਲੀ ਦੀ ਟੀਮ ਹੈ ਔਰ ਇਧਰਲੇ ਪਾਸੇ ਲਾਲੀ ਸੁਰਖਪੁਰੀਆ, ਉਧਰਲੇ ਪਾਸੇ ਅੰਗਰੇਜ਼ ਨੇ ਕਬੱਡੀ ਪਾ ਦਿੱਤੀ ਹੈ। ਦੁਨੀਆ ਦੇ ਕੋਨੇ-ਕੋਨੇ ਵਿੱਚ ਇਸ ਵੇਲੇ ਪਤਾ ਲੱਗ ਗਿਆ ਵੀ ਅਰਸ਼ ਦੀ ਜਾਫ ਲਾਈਨ ਤੇ ਹੱਲਾ ਕਿਨ ਬੋਲਿਆ ਹੋਇਆ। ਤੋ ਲਓ ਵੇਖੋ, ਇੱਕੋ ਜਿਹੇ ਸਰੀਰ ਨੇ, ਇੱਕੋ ਜਿਹੇ ਭਾਰ ਹੋਣਗੇ ਔਰ ਇੱਕ ਪਾਸੇ ਰੇਡਰ ਤੇ ਦੂਜੇ ਪਾਸੇ ਜਾਫੀ, ਪਰ ਸਫਲਤਾ ਪੈਰ ਚੁੰਮਦੀ ਹੈ। ਮੇਰੇ ਖਿਆਲ ਸੱਟ ਵੀ ਲੱਗੀ ਮੜ ਗਈ ਅੱਖ ਦੇ ਉੱਪਰ ਔਰ ਨਾਲ ਹੀ ਅਪੀਲ ਕਰਦਾ ਵੀ ਗੱਭਰੂਆ ਥੋੜਾ ਜਿਹਾ ਬਚ ਕੇ ਆ ਵੀ ਨੌਜਵਾਨ ਹੈ, ਪਾ ਵੀ ਅਗਲੀ ਕਬੱਡੀ ਗੱਭਰੂਆ। ਵੇਖਦੇ ਸਾਹਮਣੇ ਇਹ ਕਾਲਾ ਧੂਰਕੋਟ ਦਾ, ਜਿੱਥੇ ਦਾ ਗੋਪੀ ਧੂਰਕੋਟੀਆ ਬੜਾ ਮਸ਼ਹੂਰ ਕਬੱਡੀ ਖਿਡਾਰੀ ਹੈ। ਇੱਕ ਧੂਰਕੋਟ ਕਹਿੰਦੇ ਮੰਡੀ ਅਹਿਮਦਗੜ੍ਹ ਦੇ ਕੋਲ ਹੈ, ਇੱਕ ਧੂਰਕੋਟ ਕਹਿੰਦੇ ਨਿਹਾਲ ਸਿੰਘ ਵਾਲਾ ਦੇ ਕੋਲ ਹੈ। ਲਓ ਵੇਖੋ ਸਾਹਮਣੇ ਇਸ ਵੇਲੇ ਮੈਦਾਨ ਦੇ ਵਿੱਚ ਧੂਰਕੋਟੀਏ ਦੀ ਪਈ ਹੋਈ ਕਬੱਡੀ ਤੇ ਧੂੜਕੋਟ ਪਿੰਡ ਹੋਵੇ ਤੇ ਨੌਜਵਾਨ ਮੁੰਡਾ ਧੂੜਾ ਨਾ ਪੱਟੇ। ਲੈ ਵੀ ਧੂੜਕੋਟੀਆ ਜਰਾ ਦੱਸੀ ਵੀ ਇਸ ਵੇਲੇ ਪੁੱਤਰਾ, ਮੈਨੂੰ ਲੱਗਦਾ ਬਾਈ ਸਾਲ ਦੀ ਉਮਰ ਹੋਵੇਗੀ। ਉਮਰ ਕਿੰਨੀ ਹੈ ਪੁੱਤਰਾ? ਕਹਿੰਦਾ ਬਾਈ ਸਾਲ ਦੀ ਉਮਰ ਹੈ। ਸ਼ੇਰਾ ਜਿਉਂਦਾ ਰਹਿ ਨੌਜਵਾਨ ਹੈ, ਜਵਾਨੀਆਂ ਮਾਣ ਤੇਰੇ ਵੱਸਦੇ ਰਹਿਣ ਚਵਾਰੇ, ਉਹ ਰੇਡਾਂ ਪਾਉਣ ਵਾਲੇ ਹੈ। ਲਓ ਉਧਰਲੇ ਪਾਸੇ ਬੱਤੀਆਂ ਦੀ ਲੋ ਹੋਈ ਪਈ ਹੈ ਔਰ ਜੱਗੂ ਛਾਲਾਂ ਮਾਰਦਾ ਹੈ ਔਰ ਪਹਾੜ ਜਿੱਡਾ ਕਹਿੰਦੇ ਹੁੰਦੇ ਆ ਵੀ ਖੜ ਗਿਆ ਔਰ ਸਟਾਈਲ ਕਹਿੰਦੇ ਮੰਗੀ ਸੁਰਖਪੁਰੀਏ ਵਾਂਗੂ ਜਾਂ ਜਿੰਦਰ ਖਾਨੂ ਵਾਲੀਏ ਵਾਂਗੂ ਵੇਖਣਾ। ਪਰ ਉਧਰਲੇ ਪਾਸੇ ਫੁਰਤੀਲਾ ਜੋਸ਼ੀਲਾ ਹਠੀਲਾ ਖਿਡਾਰੀ ਜਿਹੜਾ ਨੌਜਵਾਨ ਜੱਗੂ ਬਹੁਤ ਸੋਹਣਾ ਹੈ। ਪਾਉਣ ਲੱਗੇ ਵਾਪਸ। ਕਹਿੰਦੇ ਹੁੰਦੇ ਸਰੀਰ ਵੱਲ ਵੇਖਦੇ ਤੇ ਭੁੱਖ ਲਹਿੰਦੀ ਮੁੰਡੇ ਦੇ ਸਰੀਰ ਵੱਲ ਵੇਖਦੇ ਆ, ਕਿਉਂਕਿ ਹਰਿਆਣੇ ਨੇ ਪਹਿਲਵਾਨੀ ਦੇ ਖੇਤਰ ਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ ਤੇ ਨੌਜਵਾਨ ਜਿਹੜਾ ਸਰੀਰ ਵੇਖਦੇ ਆ, ਇਹਦਾ ਕਬੱਡੀ ਵਾਲਾ ਸਰੀਰ ਹੈ ਨੌਜਵਾਨ ਦਾ। ਵਾਹ ਰਵੀ, ਰਵੀ ਤੇਰੇ ਪਿਤਾ, ਆਪਕੇ ਪਿਤਾ ਦਾ ਨਾਮ ਕਿਆ ਹੈ ਜਰਾ ਮੇਰੇ ਕੋ ਬਤਾਨਾ। ਰਾਮ ਕੁਮਾਰ ਦਾ ਪੁੱਤਰ ravi Deyore ਨਹੀਂ ਰੀਸਾ। ਆ ਵੇਖੋ ਸਾਹਮਣੇ, ਓਏ ਹੱਟ ਕਬੱਡੀ ਯਾਰਾਂ ਦੀ ਹੱਥ ਹੀ ਨਹੀਂ ਪੈਂਦਾ ਨੌਜਵਾਨ ਹੈ। ਇਹ ਤੇ ਕਹਿੰਦੇ ਹੁੰਦੇ ਕਬੱਡੀ ਦਾ ਬੱਬਰ ਸ਼ੇਰ ਹੈ, ਖੀਰਾਂ ਵਾਲੀ ਦੀ ਧਰਤੀ ਦਾ ਗੱਗੀ। ਇਸ ਲਈ ਦੁਨੀਆ ਮਾਣ ਕਰਦੀ ਹੈ, ਦੁਨੀਆ ਡਿਮਾਂਡ ਕਰਦੀ ਹੈ। ਕਲੱਬਾਂ ਵਾਲੇ ਕਹਿੰਦੇ ਗੱਗੀ ਦਸ ਨੌਜਵਾਨਾਂ ਕੀ ਮਾਣ ਸਨਮਾਨ ਕਰੀਏ, ਸਾਡੀ ਖੇਡ ਕਲੱਬ ਲਈ ਤੇ ਖੇਡਣਾ ਹੈ, ਚਾਹੇ ਇੰਗਲੈਂਡ ਵਾਲੇ ਹੈ, ਚਾਹੇ ਅਮਰੀਕਾ ਵਾਲੇ ਹੈ, ਚਾਹੇ ਕੈਨੇਡਾ ਵਾਲੇ ਹੈ। ਦੇਖੋ ਸਾਹਮਣੇ, ਆਓ ਸਾਹਮਣੇ, ਉਹ ਵਾਹ, ਉਹ ਵੈਲੀ ਭੱਜ ਤੁਰਿਆ ਜੀਤੇ ਮੌੜ ਨਾਲ ਪੰਗਾ ਪਾ ਕੇ ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਬਹੁਤ ਸੋਹਣਾ ਪਾੜ ਲੈ ਕੇ ਨੌਜਵਾਨ ਵਾਪਸ। ਲੈ ਵੀ ਅਗਲੀ ਰੇਡ ਦੇ ਉੱਪਰ ਹੁਣ ਵੇਖਦਾ ਵੀ ਕਿਹੜਾ ਨੌਜਵਾਨ। ਸੱਜੀ ਕੰਨੀ ਤੇ ਜਾਫੀ ਨੇ ਪੱਟ ਉੱਪਰ ਥਾਪੀ ਮਾਰ ਦਿੱਤੀ ਹੈ। ਕਹਿੰਦੇ ਹੁੰਦੇ ਵੀ ਜਦ ਮੋਟਿਆਂ ਪੱਟਾਂ ਤੇ ਥਾਪੀ ਵੱਜਦੀ ਵੀ ਖੜਕਾ ਲਾਹੌਰ ਸੁਣਦਾ ਹੈ। ਆਹ ਖੜਕਾ ਲਾਹੌਰ ਸੁਣਨ ਵਾਲੀ ਗੱਲ ਹੋਵੇਗੀ। ਦੇਖੋ ਸਾਹਮਣੇ ਬਹੁਤ ਸੋਹਣੀ ਕੋਸ਼ਿਸ਼ ਕੀਤੀ ਹੈ ਪਰ ਨੌਜਵਾਨ ਜੋਤਾ ਪਾਉਣ ਲੱਗੇ।
ਬਾਅਦ ਉਧਰਲੇ ਪਾਸੇ ਮੇਰਾ ਬਹੁਤ ਹੀ ਪਰਮਪ੍ਰਿਆ ਦੋਸਤ ਸਰਦਾਰ ਤਰਲੋਚਨ ਸਿੰਘ ਦਾ ਛੋਟਾ ਵੀਰ ਗੋਗਾ, ਅਸੀਂ ਇਕੱਠੇ ਸਾਈਕਲਾਂ ਤੇ ਪੜਨ ਜਾਣਾ ਹੈ। ਇਹਦੇ ਵੀ ਨਾਨਕੇ ਭੂਤੀ ਤੇ ਮੇਰੇ ਵੀ ਨਾਨਕੇ ਭੂਤੀ ਨੇ ਕਹਿਣਾ ਮਸੇਰਾ ਹੈ, ਆਹ ਸਾਈਕਲ ਦੀ ਛੂਟ ਲਾਈਏ ਬਹੂਏ ਤੱਕ। ਫਿਰ ਕਹਿਣਾ ਚੱਲ ਬਈ, ਕਹਿਣਾ ਹੁਣ ਜਾ ਕੇ ਕਹਿੰਦਾ ਸਬਜ਼ੀ ਮੰਡੀ ਫਗਵਾੜੇ ਤੱਕ ਛੂਟ ਲਾਈਏ ਵੀ ਕਿਹੜਾ ਜਿਹੜਾ ਅੱਗੇ ਪਹੁੰਚਦਾ ਹੈ। ਪਹੁੰਚ ਉਹਦੀ ਮਨ ਵਿੱਚ ਹੁੰਦਾ ਸੀ ਵੀ ਜਾ ਕੇ ਸਮੇਂ ਸਿਰ ਪੀਰਨ ਲਾਉਣਾ ਹੈ ਔਰ ਸਿੱਖਣਾ ਤਾਂ ਕਿ ਕੁਝ ਬਣ ਜਾਈਏ। ਲਓ ਮਿਹਰ ਹੋ ਗਈ। ਆਹ ਵੇਖੋ ਸਾਹਮਣੇ ਅੰਗਰੇਜ਼, ਆਹ ਬੱਲੇ ਅੰਗਰੇਜ਼ ਸਭ ਵੇਖ ਸਾਹਮਣੇ ਅੱਜ ਰਾਣੂ ਸਪੋਰਟਸ ਕਲੱਬ ਦਾ ਇਹ ਸਫਲ ਸਫਲ ਕਬੱਡੀ ਕੱਪ, ਕਿਉਂਕਿ ਜਿਸ ਕਬੱਡੀ ਕੱਪ ਦੇ ਸੈਮੀਫਾਈਨਲ ਵੀ ਵਧੀਆ ਹੋ ਜਾਣ, ਜਿਸ ਕਬੱਡੀ ਕੱਪ ਦਾ ਫਾਈਨਲ ਵੀ ਵਧੀਆ ਹੋ ਜਾਵੇ, ਪੁਆਇੰਟ ਕਿਹਦੇ ਹਿੱਸੇ ਜੁੜ ਜੂਗਾ? ਏ ਵਾਹ, ਨਿਕਲ ਗਿਆ, ਔਰ ਨਿਕਲ ਗਿਆ ਸੂਰਮਾ, ਵਾਹ ਅੰਗਰੇਜ਼। ਕਿਉਂਕਿ ਐਡੇ ਵੱਡੇ ਯੋਧੇ ਜਾਫੀ ਦੇ ਸਾਹਮਣੇ ਸਾਈਕੋਲੋਜੀ ਮਨੋਵਿਗਿਆਨ ਹਿੱਲ ਜਾਂਦਾ। ਪਰਮਜੀਤ ਟਿੱਬਾ ਸਾਹਿਬ ਫਿਰ ਉੱਥੇ ਕਹਿੰਦੇ ਹੁੰਦੇ ਆ ਵੀ ਦਿਮਾਗੀ ਖੇਡ ਖੇਡਣੀ ਪੈਂਦੀ ਹੈ, ਜੇ ਅਰਸ਼ ਦੇ ਮੂਹਰੇ ਜ਼ੋਰ ਦੀ ਖੇਡ ਖੇਡੂਗਾ ਤੇ ਨਤੀਜਾ ਹੋਰ ਹੋਣਾ। ਆਹ ਵੇਖੋ ਸਾਹਮਣੇ ਕਿ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾ ਨਾਲ ਅੱਖ ਦੀ ਚਮਕਣਾ, ਕਮਾਲ ਜਿਹਾ ਹੋ ਗਿਆ। ਖੈਰਿਆਂ ਦਾ ਜਿੰਦੂ ਆਖੇ ਅੱਜ ਪਤਾ ਲੱਗਣਾ ਏ, ਚੁੰਗਦਾ ਰਿਹਾ ਏ ਕਿਹੜਾ ਕਿਹੜਾ ਮੱਝਾ ਬੂਰੀ ਹੈ। ਲਓ ਇਧਰਲੇ ਪਾਸੇ ਜੱਸਿਆ ਮੀਕੇ ਨੂੰ ਲਾ ਦੇ ਫੋਨ, ਫੋਨ ਕੀ ਲਾਉਣਾ, ਸਿੱਧੀ ਵੀਡੀਓ ਕਾਲ ਲਾ ਦੇ। ਲਓ ਫਿਰ ਪਤਾ ਲੱਗ ਜੇ, ਸਤਿ ਸ੍ਰੀ ਅਕਾਲ ਵੀ ਕਰ ਲਈਏ। ਵੇਖ ਸਾਹਮਣੇ ਮੀਕੇ ਨੂੰ ਦੱਸੀਏ ਵੀ ਅੱਜ ਮੈਦਾਨ ਦੇ ਵਿੱਚ ਆਓ ਦੇਖ ਸਾਹਮਣੇ, ਓ ਵਾਹ ਬਈ ਸਵਾਦ ਆ ਗਿਆ। ਬਿਜਲੀ ਦੇ ਕਰੰਟ ਦੀ ਫੁਰਤੀ ਬਹੁਤ ਮੰਨੀ ਜਾਂਦੀ ਹੈ, ਪਰ ਮੁੰਡੇ ਨੇ ਬਹੁਤ ਸੋਹਣੀ ਲੱਖੇ ਨੇ ਕੋਸ਼ਿਸ਼ ਕੀਤੀ ਹੈ। ਪਰ ਮਾਰਦਾ ਦਾ ਛਾਲਾ ਨੌਜਵਾਨ ਭੱਜਾ ਜਾਂਦਾ ਹੈ। ਜਿਵੇਂ ਪ੍ਰਿੰਸੀਪਲ ਸਰਬਨ ਸਿੰਘ ਜੀ ਕਹਿੰਦੇ ਹੁਣ ਤੇ ਮਗਰ ਭਾਵੇਂ ਘੋੜੀਆਂ ਲਾ ਦੋ, ਹੁਣ ਨਹੀਂ ਹੱਥ ਆਉਂਦਾ। ਜੱਗੂ ਇੰਨੀ ਭਾਜ ਭੱਜਦਾ। ਫਸਟ ਤੇ ਇਕਵੰਜਾ ਹਜ਼ਾਰ ਸੈਕਿੰਡ ਇਹ ਇਨਾਮ ਨੇ ਤੇ ਨਾਲ ਦੋ ਮੋਟਰਸਾਈਕਲ ਨੇ ਬੈਸਟ ਰੇਡਰ ਤੇ ਬੈਸਟ ਸਟਾਪਰ ਵਾਸਤੇ। ਲਓ ਮੇਰੇ ਵੀਰਿਓ, ਕਹਿੰਦੇ ਹੁੰਦੇ ਮੰਗੇ ਮਿੱਠਾਪੁਰੀਏ ਨੂੰ ਪਹਾੜ ਕਹਿੰਦੇ ਐ, ਮੈਂ ਤੇ ਕਹਿੰਦਾ ਆ ਹਿਮਾਲਿਆ ਕਬੱਡੀ ਪਾਉਣ ਆ ਗਿਆ। ਦੇਖੋ ਸਾਹਮਣੇ ਚੰਗੇ ਖਾਂਦੇ ਪੀਂਦੇ ਘਰ ਦਾ ਪੰਜਾਬ ਦਾ, ਦੇਖੋ ਸਾਹਮਣੇ ਜਿਹੋ ਜਿਹਾ ਜੈਕਾਂਤ ਹੈ ਨਾ ਪਹਿਲਾਂ ਚੇਨਈ ਵਾਲਾ, ਉਹੋ ਜਿਹਾ ਦੇਖੋ ਸਾਹਮਣੇ ਬਈ ਪਹਾੜਾਂ ਦੀ ਟੱਕਰ ਹੋਈ ਪਈ ਆ ਮੈਦਾਨ ਦੇ ਵਿੱਚ। ਹੋਰ ਨਹੀਂ ਰੀਸਾ। ਇੱਧਰ ਜਾਫੀ ਵੀ ਮੈਨੂੰ ਖੈੜਿਆਂ ਵਾਲੇ ਦੇਵ ਵਰਗਾ ਲੱਗਦਾ ਸਰੀਰ, ਉਹ ਵੱਡੇ ਵੇਟ ਲਿਫਟਰ ਵਰਗਾ ਸਰੀਰ ਲੱਗਦਾ। ਕਿਧਰੇ ਪਾਸੇ ਦੇਖੋ ਸਾਹਮਣੇ ਮੁੰਡਾ ਆਖਦਾ ਵੀ ਆਹਮਣੇ ਸਾਹਮਣੇ ਹੋ ਜਾਓ, ਆਹਮਣੇ ਸਾਹਮਣੇ ਹੋ ਜਾਓ। ਨੌਜਵਾਨ ਕਹਿੰਦੇ ਹੁੰਦੇ ਚੱਕ ਰਾਮੂ ਦਾ, ਰਾਣਾ ਵੀ ਬਹੁਤ ਸੋਹਣਾ ਕਬੱਡੀ ਖੇਡਿਆ। ਆ ਲੇਲਾਂ ਦਾ ਕਹਿੰਦੇ ਮੀਕਾ ਵੀ ਬਹੁਤ ਖੇਡਿਆ, ਜੱਸੀ ਵੀ ਵਧੀਆ ਖੇਡਿਆ। ਇਹ ਇਲਾਕਾ ਹੀ ਕਬੱਡੀ ਖਿਡਾਰੀਆਂ ਦਾ ਹੈ, ਪਰ ਬਹਿਰਾਮ ਦੀ ਧਰਤੀ ਦੇ ਮਾਨ ਪਰਿਵਾਰ ਦੇ ਚਾਰ ਭਰਾਵਾਂ ਨੇ ਕਬੱਡੀ ਖੇਡੀ ਹੈ ਔਰ ਅੱਜ ਵੀ ਗੱਲ ਕਰਦੇ ਆ। ਲਓ ਉਧਰਲੇ ਪਾਸੇ ਲੱਗਾ ਹੋਇਆ ਰੋਪੜੀਆ ਜਿੰਦਾ ਹੈ। ਕੋਈ ਕਹਿੰਦਾ ਮੱਖਣ ਸਿੰਘ ਰੋਪੜੀਆ ਜਿੰਦਾ ਕੀ ਹੋਇਆ? ਮੈਂ ਕਿਹਾ ਵੀ ਪਹਿਲੇ ਸਮਿਆਂ ਵਿੱਚ ਨਾ ਰੋਪੜ ਦੇ ਜਿੰਦੇ ਮਸ਼ਹੂਰ ਹੁੰਦੇ ਸਨ ਔਰ ਉਸ ਤੋਂ ਬਾਅਦ ਫਿਰ ਰੂਪੋਵਾਲ ਦੇ ਜਿੰਦਿਆਂ ਦੀ ਵੀ ਗੱਲ ਚੱਲੀ ਹੈ। ਔਰ ਸਾਡੇ ਵੀਰ ਗੋਖਾ ਟਵਾਲ, ਸੁੱਖਾ ਰੰਧਾਵਾ ਔਰ ਸਾਡੇ ਨੀਟੂ ਕੰਗ ਤੇ ਲਾਲੀ ਢੇਸੀ ਜੀ।
ਵਾਹ ਬਈ ਵਾਹ, ਸੁਖਮਨ ਅਰਸ਼ ਨੂੰ ਚੋਹਲਾ ਸਾਹਿਬ ਦੇ ਕਬੱਡੀ ਟੂਰਨਾਮੈਂਟ ਤੇ ਇਸ ਨੌਜਵਾਨ ਦਾ ਮਾਨ ਸਨਮਾਨ ਕੀਤਾ ਜਾਵੇਗਾ ਇਹਦੀ ਮਨ ਪਸੰਦੀਦਾ ਗੱਡੀ ਦੇ ਨਾਲ, ਔਰ ਉਹ ਕਿਹਨਾਂ ਵੱਲੋਂ ਹੋਵੇਗਾ ਮੈਂ ਹੁਣੇ ਹੁਣੇ ਦੱਸਦਾ। ਲਓ ਇਧਰਲੇ ਪਾਸੇ ਨੌਜਵਾਨ ਪੁਆਇੰਟ ਲੈ ਕੇ ਵਾਪਸ। ਇਹ ਹੈ ਸੋਖਾ ਅਟਵਾਲ, ਸਾਡੇ ਮੋਰੋ ਪਿੰਡ ਹੈ, ਔਰ ਨਾਲ ਹੀ ਸਾਡੇ ਵੀਰ ਸੁੱਖਾ ਰੰਧਾਵਾ ਕੁੱਕ ਟਾਇਰ ਵਾਲੇ, ਨੀਟੂ ਕੰਗ ਵੈਨਕੂਵਰ ਦੇ ਵਿੱਚ ਹੈ ਸਾਡਾ ਵੀਰ ਲਾਲੀ ਢੇਸੀ ਜੀ ਵੈਨਕੂਵਰ ਵਾਲੇ ਬੇਗਮਪੁਰੀਏ, ਉਹਨਾਂ ਵੱਲੋਂ ਮਾਨ ਸਨਮਾਨ ਚੋਹਲਾ ਸਾਹਿਬ ਦੇ ਟੂਰਨਾਮੈਂਟ ਤੇ ਕੀਤਾ ਜਾਵੇਗਾ। Thank you, thank you ਗੋਗੇ ਮੇਰੇ ਵੀਰ ਦਾ ਬਹੁਤ ਬਹੁਤ ਧੰਨਵਾਦ ਹੈ, ਮਸੇਰ ਹੈ ਸਾਡਾ ਹੈ। ਗੋਗੇ ਤਰਲੋਚਨ ਨੂੰ ਵੀ ਕਹਿਣਾ ਤੇ ਤਰਲੋਚਨ ਦਾ ਪੁੱਤਰ ਤੇ ਉਸ ਵੇਲੇ ਕਹਿੰਦੇ ਪੰਜ ਛੇ ਸਾਲ ਦਾ, ਉਹਨੂੰ ਵੀ ਮੇਰੀ ਸਤਿ ਸ੍ਰੀ ਅਕਾਲ ਕਹਿਣੀ ਹੈ। ਗਿਆਰਾਂ ਸੌ ਰੁਪਈਆ ਲਾ ਦਿੱਤਾ ਹੈ ਗੱਗੀ ਦੀਆਂ ਤਿੰਨ ਰੇਡਾਂ ਤੇ ਸੰਦੀਪ ਲੰਬੜ ਤੇ ਮੀਕੇ ਜੌਲ ਵੱਲੋਂ, ਲਾਡੀ ਵੱਲੋਂ ਦੋ ਸੌ ਰੁਪਈਆ ਗੱਗੀ ਵਾਸਤੇ, ਬਹੁਤ ਬਹੁਤ ਧੰਨਵਾਦ ਹੈ। ਆਹ ਵੇਖੋ ਸਾਹਮਣੇ ਪਾ ਗਬਰਿਆ ਜੇ ਖੇਡਦੇ ਪੁਰਾਣਾ ਸਮਾਂ ਨੂੰ ਜਗਤਪੁਰ ਦਾ ਟੂਰਨਾਮੈਂਟ ਚੇਤੇ ਆ ਗਿਆ ਹੈ। ਅੱਜ ਮੈਨੂੰ ਕਿਸੇ ਵੀਰ ਨੇ ਦੱਸਿਆ ਵੀ ਮੁਖਤਿਆਰ ਸਿੰਘ ਦਿਓਲ ਦੇ ਪੁੱਤਰ ਨੇ ਉੱਥੇ ਜਿਹੜਾ ਜਿਮ ਸਟਾਰਟ ਕੀਤਾ ਹੈ। ਗੋਗੇ ਜੈਲਦਾਰ ਦਾ ਬਹੁਤ ਬਹੁਤ ਮੇਰੇ ਵੀਰ ਦਾ ਧੰਨਵਾਦ ਹੈ। ਸੋ ਮੈਂ ਗੋਗੇ ਜੈਲਦਾਰ ਜੀ ਦਾ ਧੰਨਵਾਦ ਕਰਦਾ ਆਪਣੇ ਵੱਲੋਂ। ਲਓ ਉਧਰਲੇ ਪਾਸੇ ਆਓ, ਬਿਲਕੁਲ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਦੇ ਕੈਮਰੇ ਦੇ ਨਜ਼ਦੀਕ ਲੈ ਬਾਈ, ਕਹਿੰਦੇ ਹੁੰਦੇ ਆ ਕਲੋਜ਼ ਅਪ ਲੈ ਲੈ, ਇੱਕ ਮੀਡੀਅਮ ਸ਼ਾਟ ਹੁੰਦਾ, ਇੱਕ ਲੌਂਗ ਸ਼ਾਟ ਹੁੰਦਾ ਹੈ। ਇਹ ਅੱਜ ਕੱਲ ਦੇ ਕੈਮਰੇ ਇੰਨੇ ਐਡਵਾਂਸ ਨੇ ਕਿ ਜਿੱਥੋਂ ਮਰਜ਼ੀ ਕਲੋਜ਼ ਅਪ ਬਣਾ ਲਓ, ਮੀਡੀਅਮ ਸ਼ਾਟ ਬਣਾ ਲਓ, ਨਾਲ ਹੀ ਸਮੇਂ ਦਾ ਹਾਫ ਸਮਾਂ ਆ ਵੀ ਪਟਿਆਲੀਆ ਦਸੀ ਵੀ ਨੌਜਵਾਨ ਹੈ, ਕਿਹੜੀ ਟੀਮ ਦੇ ਕਿੰਨੇ ਕਿੰਨੇ ਪੁਆਇੰਟ ਨੇ, ਕਿੰਨੇ ਕਿ ਵੈਸੇ ਤਾਂ ਕਹਿੰਦੇ ਹੁੰਦੇ ਕਿੰਨੇ ਕਿੰਨੇ ਪੁਆਇੰਟ ਨੇ, ਔਰ ਆਓ ਆਪਾਂ ਕਿੰਨੇ ਕਿੰਨੇ ਨੰਬਰ ਨੇ, ਕਿੰਨੇ ਕਿੰਨੇ ਅੰਕ ਨੇ, ਹੁਣ ਪਤਾ ਲੱਗੂਗਾ ਵੀ ਦੋਨਾਂ ਟੀਮਾਂ ਦੇ ਲੱਗੇ ਹੋਏ ਜ਼ੋਰ ਵਿੱਚੋਂ ਕਿਹੜੀ ਟੀਮ ਦੇ ਹਿੱਸੇ ਕਿੰਨੇ ਕਿੰਨੇ ਅੰਕ ਆਏ ਨੇ। ਲਓ ਹੁਣੇ ਤੁਹਾਡੇ ਨਾਲ ਸਾਂਝੇ ਕਰਦੇ ਆ। ਸਾਢੇ ਸੋਲਾਂ ਤੇ ਸਾਢੇ ਸੋਲਾਂ ਤੇ ਚੌਦਾਂ ਪੁਆਇੰਟ ਨੇ ਜੀ। ਸਾਢੇ ਸੋਲਾਂ ਕਿਹਦੇ ਨੇ? ਇਹ ਹੈ ਬਹੁਤ ਥੋੜਾ ਫਰਕ ਹੈ। ਇਹ ਵੀ ਵਾਕਈ ਉਹੀ ਗੱਲ ਹੈ ਵੀ ਦੋ ਅੰਕਾਂ ਦਾ ਫਰਕ ਹੈ, ਤੋ ਕਬੱਡੀ ਵਿੱਚ ਦੋ ਅੰਕਾਂ ਦਾ ਫਰਕ ਤੇ ਮਾਮੂਲੀ ਗੱਲ ਹੈ, ਪਰ ਫਰਕ ਦਾ ਫਰਕ ਹੀ ਹੁੰਦਾ, ਜਿੱਤ ਦਾ ਹਾਰ ਤਾਂ ਜਿਹੜੀ ਅੱਧੇ ਪੁਆਇੰਟ ਤੇ ਵੀ ਹੋ ਜਾਂਦੀ ਹੈ। ਛੇ ਜੂਨ ਉੱਨੀ ਸੌ ਨੜਿਨਵੇਂ ਦਾ ਮੈਚ ਇੰਗਲੈਂਡ ਦੇ ਬੁਲਵਰਹੈਂਪਟਨ ਵਿੱਚ ਹੋਇਆ ਸੀਗਾ। ਸਾਊਥ ਹਾਲ ਦੀਆਂ ਦੋਨੋਂ ਟੀਮਾਂ, ਸ੍ਰੀ ਗੁਰੂ ਸਿੰਘ ਸਭਾ ਸਾਊਥ ਹਾਲ ਤੇ ਦੂਜੇ ਪਾਸੇ ਸਾਊਥ ਹਾਲ ਕਬੱਡੀ ਕਲੱਬ। ਇੱਕ ਮਨਜੀਤ ਲਿੱਟ ਉਹਨਾਂ ਦੀ ਟੀਮ, ਦੂਜੇ ਕਾਕੇ ਚੀਮੇ ਉਹਨਾਂ ਦੀ ਟੀਮ। ਪਹਿਲਾਂ ਮੈਚ ਬਰਾਬਰ ਰਿਹਾ, ਫਿਰ ਪੰਜ ਮਿੰਟ ਦਿੱਤੇ, ਫਿਰ ਬਰਾਬਰ, ਫਿਰ ਪੰਜ ਮਿੰਟ ਦਿੱਤੇ, ਫਿਰ ਬਰਾਬਰ, ਤੇ ਫਿਰ ਜਾ ਕੇ ਜਿਹੜੀ ਹੈ ਅਖੀਰਲੇ ਇੱਕ ਪੁਆਇੰਟ ਦੇ ਉੱਪਰ ਸ੍ਰੀ ਗੁਰੂ ਸਿੰਘ ਸਭਾ ਸਾਊਥ ਹਾਲ ਦੀ ਟੀਮ ਜੇਤੂ ਰਹੀ ਹੈ। ਇੱਕ ਪਾਸੇ ਲੱਕੀ ਕਰਾਲੀ ਵਰਗੇ ਕਬੱਡੀਆਂ ਪਾਉਂਦੇ ਸਨ, ਦੂਜੇ ਪਾਸੇ ਗਾਂਧੀ ਤੇ ਦੁੱਲੇ ਸੁਰਖ ਵਰਗੇ।
ਮਨਜੀਤ ਕੰਗ ਕੁਲਥਮ ਤੇ ਹਰਪ੍ਰੀਤ ਸੰਧੂ ਵੱਲੋਂ ਜੋਤੇ ਦੀਆਂ ਤਿੰਨ ਕਬੱਡੀਆਂ ਦੇ ਉੱਪਰ ਗਿਆਰਾਂ ਸੌ ਲਾ ਦਿੱਤਾ ਹੈ। ਕੰਗ ਸਾਹਿਬ ਲੈਂਬਰ ਸਿੰਘ ਜੀ ਕੰਗ ਦਾ ਪਿੰਡ ਹੈ, ਰਾਜੇ ਕੰਗ ਦਾ ਨਗਰ ਹੈ। ਲਓ ਪਹਿਲੀ ਰੇਡ ਗਿਆਰਾਂ ਸੌ ਦੀ ਇਹ ਨਿਕਲ ਗਿਆ। ਮੈਨੂੰ ਲੱਗਦਾ ਵੀ ਬਾਤ ਬੜੀ ਜਾਨ ਹੈ ਜੱਸਿਆ ਮੁੰਡੇ ਦੇ ਹਿੱਕ 'ਚ ਹੀ ਜਾਨ ਨਹੀਂ ਹੈਗੀ, ਪੱਟਾਂ 'ਚ ਵੀ ਜਾਨ ਹੈ, ਡੋਲੇ 'ਚ ਵੀ ਜਾਨ, ਪੂਰੀ ਜਾਨ ਹੈ। ਕਿਸੇ ਕਿਸੇ ਖਿਡਾਰੀ ਦੇ ਹਿੱਕ ਵਿੱਚ ਬਾਹਲੀ ਜਾਨ ਹੁੰਦੀ ਹੈ, ਕਿਸੇ ਦੇ ਲੱਤਾਂ ਵਿੱਚ ਬਾਹਲੀ ਜਾਨ ਹੈ, ਤੇ ਕਈ ਖਿਡਾਰੀ ਹੁੰਦੇ ਨੇ ਜਿਹੜੀ ਪੂਰੇ ਸਰੀਰ ਵਿੱਚ ਪੂਰੀ ਜਾਨ ਹੁੰਦੀ ਹੈ। ਇਹਦੀਆਂ ਦੋ ਰੇਡਾਂ ਤੇ ਇੱਕ ਹਜ਼ਾਰ ਰੁਪਈਆ ਸਾਡੇ ਨੌਜਵਾਨ ਅਮਰਜੀਤ ਰਾਣਾ ਜੀ ਤੇ ਪੰਮਾ ਸੋਲ, ਉਹਨਾਂ ਵੱਲੋਂ ਇੱਕ ਹਜ਼ਾਰ ਰੁਪਈਆ ਇਸ ਗੱਭਰੂ ਦੀਆਂ ਤਿੰਨ ਰੇਡਾਂ ਤੇ ਦੋ ਕਬੱਡੀਆਂ ਤੇ। ਵਾਹ ਗੱਭਰੂਆ, ਦੋ ਕਬੱਡੀਆਂ ਤੇ ਦੋਨਾਂ ਵੀਰਾਂ ਨੇ ਹਜ਼ਾਰ ਰੁਪਈਆ ਲਾ ਦਿੱਤਾ ਹੈ। ਔਰ ਇਹਦੇ ਰਾਮ ਕੁਮਾਰ ਦਾ ਲਾਡਲਾ ਪੁੱਤਰ ravi Deyore ਹੈ ਜਿਹੜਾ ਪਹਿਲਾ ਪਾਉਣ ਲੱਗੇ। ਗਿਆਰਾਂ ਸੌ ਦੀ ਦੂਸਰੀ ਕਬੱਡੀ ਹੈ ਮੇਰੇ ਪੰਜਾਬੀ ਵੀਰੋ, ਗਿਆਰਾਂ ਸੌ ਰੁਪਈਆ ਲੱਗਾ ਹੋਇਆ ਹੈ। ਅਮਰੀਕ ਸਿਆ ਗਿਆਰਾਂ ਸੌ ਦੀ ਗੱਲ ਨਹੀਂ, ਗੱਲ ਤੇ ਸਤਿਕਾਰ ਦੀ ਹੈ, ਮਨ ਦੀ ਭਾਵਨਾ ਦੀ ਹੈ। ਗੱਲ ਭਾਵਨਾ ਜਿਹੜੀ ਹੈ ਉਹ ਵੱਡੀ ਹੁੰਦੀ ਹੈ ਕਿ ਕੋਈ ਕਿਸੇ ਲਈ ਕਿੰਨਾ ਦਿਲ ਵਿੱਚ ਸਤਿਕਾਰ ਲਈ ਬੈਠਾ ਹੈ, ਚਾਹੇ ਉਹ ਜ਼ੁਬਾਨ ਤੇ ਸਤਿਕਾਰ ਨਾ ਕਰ ਸਕੇ, ਪਰ ਉਹਦੇ ਐਕਸ਼ਨ, ਉਹਦਾ ਚਿਹਰਾ ਹੈ, ਉਹ ਦੱਸਦਾ ਵੀ ਇਹਦੇ ਦਿਲ ਵਿੱਚ ਤੁਹਾਡੇ ਲਈ ਕਿੰਨਾ ਪਿਆਰ ਹੈ। ਲਓ ਅਗਲੀ ਕਬੱਡੀ ਵੇਖੋ ਸਾਹਮਣੇ ਇਸ ਗੱਭਰੂ ਦੀ। ਉਧਰ ਮਲੂਕ, ਉਹ ਮਲੂਕ ਜਦੋਂ ਲਾਏਗਾ ਜੱਫਾ ਤੇ ਵੱਜੂ ਸਲੂਟ, ਪਰ ਵੱਜਣਾ ਹੁਣ ਸਲੂਟ ਕੋਹਨੂੰ ਹੈ ਜਿਹਨੇ ਪਰ ਇੱਕ ਪਾਸੇ ਕਮਲ, ਉਹ ਬਾ ਕਮਲਾ ਚੱਪਾ ਚੱਪਾ ਚਰਖਾ ਚਲਾ ਕੇ ਰੱਖਿਆ ਪਿਆ, ਨਿਕਲ ਗਿਆ, ਉਹ ਨਿਕਲ ਗਿਆ, ਭੱਜ ਲਾ ਬੇ ਮਿੱਤਰਾ ਕੇ ਟਕੂਏ ਨਾਲ ਟਕੂਆ ਖੜ ਕੇ ਭੱਜ ਲੈ ਬੇ ਮਿੱਤਰਾ। ਲਓ ਨੌਜਵਾਨ ਬਹੁਤ ਸੋਹਣਾ ਪਾਉਣ ਲੱਗੇ ਵਾਪਸ। ਆਹ ਦੂਸਰੀ ਕਬੱਡੀ ਹੈ ਨਾ ਜੱਸਿਆ, ਆਹ ਦੂਸਰੀ ਕਬੱਡੀ ਹੈ ਤੇ ਗਿਆਰਾਂ ਸੌ ਰੁਪਈਆ ਲੱਗਾ ਹੋਇਆ ਹੈ। ਆਹ ਗਿਆਰਾਂ ਸੌ ਰੁਪਈਆ ਸਾਡੇ ਕੋਲ ਹੈ। ਉਧਰਲੇ ਪਾਸੇ ਵੇਖੋ ਸਾਹਮਣੇ, ਕਹਿੰਦੇ ਹੁੰਦੇ ਗੁਰਜੀਤ ਪੁਰੇਵਾਲ ਜਿੰਨਾ ਜ਼ੋਰ ਹੈ ਮੁੰਡੇ ਦੇ ਸਰੀਰ ਵਿੱਚ। ਅੱਜ ਵੇਖਦਾ ਵੀ ਜਦੋਂ ਅਰਸ਼ ਨੂੰ ਦੇਖਦਾ ਮੈਨੂੰ ਕੁਲਦੀਪ ਪੁਰੇਵਾਲ ਸਕਾਟਲੈਂਡੀਆ ਸਾਡਾ ਵੀਰ ਜੇ ਤੇ ਆਉਂਦਾ, ਏਡਾ ਵੱਡਾ ਕੈਰੋਂ ਕਹਿੰਦੇ ਸਨ ਉਸ ਨੌਜਵਾਨ ਨੂੰ ਕਬੱਡੀ ਦੇ ਵਿੱਚ, ਕਿ ਕੈਰੋਂ ਦਾ ਮੁੱਖ ਮੰਤਰੀ ਦਾ ਅਜੇ ਮੁੱਖ ਮੰਤਰੀ ਕੱਦ ਬਹੁਤ ਵੱਡਾ, ਉਹ ਫਿਜ਼ੀਕਲ ਕੱਦ ਵੱਡਾ ਨਹੀਂ ਸੀਗਾ, ਪਰ ਇਹਨੂੰ ਕੁਲਦੀਪ ਨੂੰ ਕੈਰੋਂ ਕਹਿੰਦੇ ਸੀ ਕਬੱਡੀ ਦਾ। ਦੇਖੋ ਸਾਹਮਣੇ ਮੈਦਾਨ ਦੇ ਵਿੱਚ ਬਹੁਤ ਸੋਹਣਾ ਪਾਣ ਲੱਗੀ ਗੱਭਰੂ ਵਾਪਸ ਆ ਰਿਹਾ ਔਰ ਅਗਲੀ ਕਬੱਡੀ ਪਾਉਣ ਲਈ ਜੋਤਿਆ ਬਈ ਜੱਸੇ ਕਿੰਨਵੀਂ ਰੇਡ ਹੋ ਚੱਲੀ ਇਸ ਨੌਜਵਾਨ ਦੀ, ਗਿਆਰਾਂ ਸੌ ਲੱਗਾ ਸੀਗਾ। ਉਧਰਲੇ ਪਾਸੇ ਬਲਿਆਰ ਸਿੰਘ ਰਾਣੋ ਦੋ ਤੀਸਰੀ ਹੈ, ਤੀਸਰੀ ਰੇਡ ਹੈ। ਲੈ ਵੀ ਬਿੱਟੂ ਹੁਣ ਤੇਰੀ ਟੀਮ ਦਾ ਜਿਹੜਾ ਜਾਫੀ ਜੱਫਾ ਲਾ ਗਿਆ ਗਿਆਰਾਂ ਸੌ ਉਹਦਾ ਹੈ, ਨਹੀਂ ਤੇ ਕਹਿੰਦੇ ਮੇਲਾ ਲੁੱਟਣ ਵਾਲੀ ਗਿਆਰਾਂ ਸੌ ਦੀ ਗੱਲ ਜਿਹੜੀ ਹੈ ਨੌਜਵਾਨ ਜੋਤੇ ਦੇ ਹਿੱਸੇ ਆਊਗੀ। ਉਧਰਲੇ ਪਾਸੇ ਵੇਖੋ ਤੀਸਰੀ ਕਬੱਡੀ ਇਸ ਨੌਜਵਾਨ ਦੀ, ਜਗਦੀਸ਼ ਦੀਸ਼ਾ ਜੀ ਸਾਡੇ ਸਾਹਮਣੇ ਬੈਠੇ ਹੈ। ਉਧਰਲੇ ਪਾਸੇ ਲਓ ਆਹ ਵੇਖੋ ਸਾਹਮਣੇ, ਲਓ ਗਿਆਰਾਂ ਸੌ ਦਾ ਟੱਚ ਹੋ ਗਿਆ ਰਾਇਲ ਕਿੰਗ ਦਾ ਜਾਫੀ ਜਿਹੜਾ ਇਧਰਲੇ ਪਾਸੇ ਤਿਆਰ ਹੈ। ਕਮਲ ਨਾਲ ਹੀ ਕਹਿੰਦੇ ਹੁੰਦੇ ਅਮਨਾ ਹੈ, ਖੀਰਾਂ ਵਾਲੀ ਵਾਲਾ।
Central Valley Calgary Brampton Kabaddi Club ਦੇ ਜਿੰਨੇ ਜਾਫੀ ਜੱਫੇ ਲਾਉਣਗੇ ਉਨੇ ਹੀ ਸੁੱਖਾ ਰੰਧਾਵਾ ਤੇ ਮੀਕੇ ਜੌਲ ਵੱਲੋਂ ਕਿੰਨੇ ਕਿੰਨੇ ਹੋਣਗੇ ਦੱਸਿਆ? ਪੰਜ ਪੰਜ ਸੌ ਰੁਪਈਆ ਹਰੇਕ ਜੱਫੇ ਦਾ ਹੋਵੇਗਾ। ਸੋ ਨਾਲ ਹੀ ਗੋਖਾ ਟਵਾਲ ਤੇ ਸਾਡਾ ਸੁੱਖਾ ਰੰਧਾਵਾ ਸਾਰੀ ਟੀਮ ਵੱਲੋਂ, ਪੰਮੇ ਸੋਲ ਹੋਣਾ ਵੱਲੋਂ। ਲਓ ਇਧਰਲੇ ਪਾਸੇ ਵੇਖੋ ਸਾਹਮਣੇ ਅਗਲੀ ਰੇਡ। ਉਹ ਚੱਲਿਆ, ਉਹ ਚੱਲਿਆ ਨੌਜਵਾਨ, ਜਿਵੇਂ ਕਹਿੰਦੇ ਹੁੰਦੇ ਚੀਤਾ ਭੱਜਦਾ ਉਵੇਂ ਭੱਜਦਾ ਮੁੰਡਾ, ਬਹੁਤ ਸੋਹਣਾ ਪਾਣ ਲੱਗੀ ਵਾਪਸ ਆ ਗਿਆ। ਲਓ ਇਧਰਲੇ ਪਾਸੇ ਵੀ ਕਹਿੰਦਾ ਵੀ ਅਗਲੀ ਰੇਡ ਪਾਉਣ ਲਈ ਫਿਰ ਜੋਤਾ। ਤਿੰਨ ਰੇਡਾਂ ਦਾ ਫੈਸਲਾ ਹੋ ਗਿਆ ਜੱਸਿਆ। ਉਧਰ ਰਣਜੀਤ ਕੱਟਾਂ ਵੀ ਕਬੱਡੀ ਨੂੰ ਪਿਆਰ ਕਰਨ ਵਾਲੀ ਸ਼ਖਸੀਅਤ ਹੈ। ਉਧਰਲੇ ਪਾਸੇ ਵੇਖੋ ਸਾਹਮਣੇ ਔਰ ਨੌਜਵਾਨ ਦੀ ਪਾਈ ਹੋਈ ਰੇਡ, ਕਿਉਂਕਿ ਤਿੰਨ ਰੇਡਾਂ ਦਾ ਫੈਸਲਾ ਹੋ ਗਿਆ। ਹੁਣ ਤੇ ਗੱਲ ਮੋਟਰਸਾਈਕਲ ਦੀ ਹੈ। ਔਰ ਸੀਟੀ ਕਾ ਦੇਖੋ ਸਾਹਮਣੇ ਮਾਡਲ ਹੈ, ਬੜੇ ਸ਼ਾਨਦਾਰ ਮੋਟਰਸਾਈਕਲ। ਲਓ ਇੱਕ ਪਾਸੇ ਜੋਤਾ ਤੇ ਦੂਸਰੇ ਪਾਸੇ ਸੁਖਮਨ ਹੈ। ਗੱਲ ਔਖੀ ਹੋ ਗਈ ਸਾਹਮਣੇ ਔਰ ਨੌਜਵਾਨ ਦੇ ਤਾੜੀਆਂ ਵੱਜੀਆਂ। ਲੈ ਵੀ ਸੁਖਮਨ, ਅਰਸ਼ ਤੈਨੂੰ ਵੇਖ ਕਿੰਨਾ ਪਿਆਰ ਕਰਦੇ ਐ ਬੱਚੇ, ਲਲਕਾਰੇ ਮਾਰਦੇ ਵੀ ਸਾਡੇ ਅਰਸ਼ ਨੇ ਜਫਾ ਲਾ ਦਿੱਤਾ ਹੈ। ਲਾ ਘੁੱਟ ਪਾਣੀ ਦਾ ਮੂੰਹ ਨੂੰ। ਤਿੱਧਰੇ ਪਾਸੇ ਲਾਓ ਰਾਮ ਕੁਮਾਰ ਦਾ ਲਾਡਲਾ ਪੁੱਤਰ ਹਰਿਆਣੇ ਦੇ ਕੈਥਲ ਜ਼ਿਲ੍ਹੇ ਦਾ ਨੌਜਵਾਨ ਦਿਉਰੇ ਵਾਲਾ ਹੈ ਰਵੀ, ਮਾਰ ਪੱਟਾ ਤੇ ਥਾਪੀ ਇਸ ਵੇਲੇ। ਉਧਰ ਕਮਲ ਨੇ ਵੀ ਹਲਕਾ ਜਿਹਾ ਚਿੱਟੇ ਰੰਗ ਦਾ ਕੱਛਾ ਚੱਕਿਆ, ਪੱਟਾਂ ਦੇ ਦਰਸ਼ਨ ਕਰਾਏ ਹੈ, ਪਰ ਨੌਜਵਾਨ ਉਧਰਲੇ ਪਾਸੇ ਲੈ ਵੀ ਪਟਿਆਲੀ ਹੈ, ਲਿਖ ਵੀ ਧੂਰ, ਇਹ ਪੁਆਇੰਟ ਜਿਹੜਾ ਇਸ ਗੱਭਰੂ ਦੇ ਹਿੱਸੇ। ਲਓ ਫਿਰ ਕਹਿੰਦੇ ਹੁੰਦੇ ਐ ਕਿ ਮੇਰੀ ਖੁੱਲ ਗਈ ਪਟਕ ਦੇ ਕੇ ਅੱਖ ਨਹੀਂ, ਗਲੀ ਦੇ ਵਿੱਚੋਂ ਕੌਣ ਲੰਘਿਆ, ਅੱਗੇ ਲੰਘਦਾ ਜਹਾਨੇ ਤੋਂ ਲੱਖ ਨਹੀਂ, ਕਦੀ ਪੁੱਟ ਕੇ ਨਾ ਵੇਖੀ ਅੱਖ ਨਹੀਂ, ਇਹ ਲੰਘਿਆ ਜਹਾਨ ਤੋਂ ਵੱਖ ਨਹੀਂ। ਹੱਥ
ਹਲੋ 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 ਹਲੋ
ਬਹੁਤ ਬਹੁਤ ਧੰਨਵਾਦ ਹੈ ਉਧਰਲੇ ਪਾਸੇ ਆਪਣੇ ਫਤਿਹ ਦੇ ਨਾਮ ਤੇ। ਸਨੀ ਹੁਣ ਫਤਿਹ ਨੂੰ ਮੈਨੂੰ ਲੱਗਦਾ ਬਾਬੇ ਨੂੰ ਦੋ ਤਿੰਨ ਪੀਪੇ ਘੇ ਦੇ ਚਾਰਨੇ ਪੈਣੇ ਐ।
ਹਲੋ।
ਲਓ ਮਾਈਕ ਓਵਰ ਟੂ ਸਟੇਜ। ਬਾਕੀ ਜਿਹੜੇ ਜਾਫੀ ਆਪਣੇ ਆਪਣੇ ਥਾਂ ਤੇ ਚਲੇ ਆਓ। ਰੇਡ ਪਾਓ ਜੀ। ਜੋਤਿਆ ਕੀ ਗੱਲ ਹੈ ਨੌਜਵਾਨਾਂ, ਪਾ ਕਬੱਡੀ ਗੱਭਰੂਆ, ਵੇਖ ਸਾਹਮਣੇ, ਹਟੋ ਹਟੋ ਸੋਹਣਿਆ, ਕਦੀ ਸਾਡੇ ਪਿੰਡ ਆਵੀਂ ਗੱਡੀ ਕੱਚੇ ਰਾਹੇ ਪਾਵੀਂ ਲਾ ਕੇ ਜੀਟੀ ਰੋਡ ਤੋਂ ਜਰਾ ਬਚ ਕੇ ਮੋੜ ਦੋ ਕਾਲਿਆ, ਜਰਾ ਬਚ ਕੇ ਨੌਜਵਾਨਾਂ, ਪਹਾੜ ਜਿੱਡਾ ਗੱਭਰੂ ਸਾਹਮਣੇ ਖੜਾ ਹੈ। ਇਧਰ ਜੋਤਾ ਪੂਰੇ ਹੌਸਲੇ ਬੁਲੰਦ ਕਰਕੇ, ਉਹ ਵੇਖੋ ਸਾਹਮਣੇ, ਉੱਠੋ ਸੋਹਣਿਆ, ਉੱਠੋ ਅਰਸ਼, ਆਓ ਸਿੱਖੋ ਸਾਹਮਣੇ ਬਈ ਭੇੜ ਸਾਹਨਾਂ ਦਾ ਇਸ ਵੇਲੇ ਭੇੜ ਸਾਹਨਾਂ ਦਾ ਮੈਦਾਨ ਦੇ ਵਿੱਚ ਹੰਦਿਆਂ ਦੇ ਸਾਹਮਣੇ ਅੱਡੀ ਚੋਟੀ ਦਾ ਜ਼ੋਰ ਲੱਗਾ ਪਿਆ। ਮੈਨੂੰ ਲੱਗਦਾ ਕਬੱਡੀ ਜਗਤ ਇਸ ਵੇਲੇ ਵੇਖ ਰਹੇ। ਉਹ ਆਇਓ ਮੇਰੇ ਰੱਬਾ, ਬਈ ਵਾਹ ਬਈ ਵਾਹ, ਇਹਨੂੰ ਕਹਿੰਦੇ ਆ ਫ੍ਰਿਕਸ਼ਨ ਆਫ ਸੈਕਿੰਡ। ਮੀਕੇ ਜੌਲ ਵੱਲੋਂ ਇੱਕ ਹਜ਼ਾਰ ਰੁਪਈਆ ਇਸ ਗੱਭਰੂ ਸੁਖਮਨ ਅਰਸ਼ ਵਾਸਤੇ ਹੈ, ਕੁਲਵੰਤ ਸਿੰਘ ਦੇ ਯੋਧੇ ਪੁੱਤਰ ਵਾਸਤੇ ਹੈ। ਲੈ ਵੀ ਅਰਸ਼, ਇਹ ਹੈ ਪਿਆਰ ਸਤਿਕਾਰ, ਕਿਉਂਕਿ ਬਹੁਤ ਸੈਕਿੰਡ ਦੇ ਵੀ ਕਹਿੰਦੇ ਹੁੰਦੇ ਅੱਜ ਕੱਲ ਜਿਹੜੀ ਐਥਲੈਟਿਕਸ ਹੈ, ਜਦੋਂ ਰਿਜ਼ਲਟ ਆਉਂਦਾ ਹੈ ਉਹਦਾ ਫ੍ਰੈਕਸ਼ਨ ਆਫ ਸੈਕਿੰਡ ਵੀ ਗਿਣਿਆ ਜਾਂਦਾ ਹੈ। ਸੋ ਗੱਲ ਹੈ, ਇਹ ਬੜਾ ਕਠਿਨ ਸਮਾਂ ਹੁੰਦਾ ਤਰਲੋਕ ਸਿਆਂ ਤੇ ਫੈਸਲਾ ਲੈਣਾ ਹੈ। ਲਓ ਉਧਰਲੇ ਪਾਸੇ ਗਿਆਰਾਂ ਸੌ ਰੁਪਈਆ ਹੈ ਗੱਗੀ ਦੀ ਇੱਕ ਕਬੱਡੀ ਤੇ, ਗੱਗੀ ਦੀ ਇੱਕ ਰੇਡ ਦੀ। ਲਓ ਦੇਖੋ ਸਾਹਮਣੇ, ਹਾਂ ਇੱਕ ਕਬੱਡੀ ਰਹਿੰਦੀ ਹੈ, ਹੁਣ ਇੱਕ ਤੇ ਹੀ ਫੈਸਲਾ ਹੋਣਾ। ਉਧਰਲੇ ਪਾਸੇ ਵੇਖੋ ਸਾਹਮਣੇ, ਓਏ ਬਾਜ ਵਾਂਗੂ ਉੜ ਜਾਈਦਾ ਚਿੱਤ ਕਰਕੇ ਵੱਡੇ ਖੱਬੀ ਖਾਨ ਯਾਰ ਜਦੋਂ ਕੌਡੀ ਪਾਉਂਦੇ ਐ, ਗੂੰਜੇ ਤਾੜੀਆਂ ਨਾਲ ਸਾਰਾ ਹੀ ਮੈਦਾਨ। ਉਧਰਲੇ ਪਾਸੇ ਵੇਖ ਸਾਹਮਣੇ ਪਰਮਜੀਤ ਸਿੰਘ, ਦੇਖ ਸਾਹਮਣੇ ਅਗਲੀ ਰੇਡ, ਬਈ ਪਿੱਛੋਂ ਹੀ ਭੱਜਾ ਆਇਆ। ਐਨਰਜੀ ਦੇਖੋ ਮੁੰਡੇ ਵਿੱਚ ਕਿੰਨੀ ਐ ਇਸ ਗੱਭਰੂ ਦੇ ਵਿੱਚ। ਜੈਲਦਾਰ ਸਿੰਘ, ਜਗਤਾਰ ਸਿੰਘ ਜੀ ਵੇਖੋ, ਲਓ ਉਧਰਲੇ ਪਾਸੇ ਜਗਦੀਸ਼ ਜੀ ਵੇਖੋ, ਨਿਰਮਲ ਸਿੰਘ ਜੀ ਦਾ ਪੁੱਤਰ ਵੀ ਇਸ ਏਰੀਆ ਵਿੱਚ ਕਬੱਡੀ ਖੇਡਦਾ ਖੇਡਦਾ ਚਲਾ ਗਿਆ ਹੈ। ਮੈਂ ਦੱਸ ਦੇਵਾਂ ਸਾਡਾ ਨਿੰਮਾ ਵੀ, ਨਿਰਮਲ ਸਿੰਘ ਵੀ ਰਾਮਾਨੰਦ ਸਾਗਰ ਬਹੁਤ ਵੱਡੇ ਫਿਲਮ ਪ੍ਰੋਡਿਊਸਰ ਹੋਏ ਆ, ਜਿਹਨੇ ਰਮਾਇਣ ਵੀ ਬਣਾਈ ਹੈ, ਉਹਨਾਂ ਦੀ ਕੰਪਨੀ ਵਿੱਚ ਇਹ ਬੰਬੇ ਰਹੇ ਹੈ। ਤਿੰਨ ਹੋ ਗਈਆਂ ਜੀ ਗੱਗੀ ਦੀਆਂ, ਕਹਿੰਦੇ ਤਿੰਨ ਹੋ ਗਈਆਂ। ਲਓ ਉਧਰਲੇ ਪਾਸੇ ਵੀ ਕਹਿੰਦਾ ਵੀ ਸਾਹਮਣੇ ਕੁਝ ਪਲ ਬਾਕੀ ਨੇ। ਸਾਰੇ ਰੱਬ ਵਰਗੇ ਦਰਸ਼ਕ ਵੀਰਾਂ ਦਾ ਧੰਨਵਾਦ ਹੈ ਔਰ ਇਸ ਇਲਾਕੇ ਦੇ ਵਿੱਚ ਬੜੀ ਪਹਿਚਾਣ ਬਣਾ ਲਈ ਇਸ ਟੂਰਨਾਮੈਂਟ ਨੇ, ਔਰ ਅਸੀਂ ਸ਼ੁਭ ਦੁਆਵਾਂ ਪੇਸ਼ ਕਰਦੇ ਹਾਂ ਕਿ ਸਾਰੇ ਮੇਰੇ ਸਾਥੀ ਜਿਹੜੀ ਹੈ ਉਹਨਾਂ ਦੀ ਦੁਆਵਾਂ ਕੇ ਮਿਹਨਤਾਂ ਕਰਦੇ ਰਹਿਣ ਔਰ ਆਪਣੇ ਆਪਣੇ ਨਗਰਾਂ ਦੇ ਵਿੱਚ ਇਸੇ ਤਰ੍ਹਾਂ ਜਿਹੜਾ ਹੈ ਨੌਜਵਾਨ ਨੂੰ ਸੇਧ ਦੇਣ ਲਈ ਔਰ ਪਿੰਡ ਦੀ ਸ਼ਾਨ ਬਣਾਉਣ ਲਈ ਔਰ ਦੱਸਣ ਲਈ ਕਿ ਇਸ ਪਿੰਡ ਦਾ ਇਤਿਹਾਸ ਜਿਹੜਾ ਇਸ ਖੇਡ ਦੇ ਨਾਲ ਬੜਾ ਪੁਰਾਣਾ ਹੈ। ਲਓ ਉਧਰਲੇ ਪਾਸੇ ਵੇਖੋ ਸਾਹਮਣੇ ਅਗਲੀ ਕਬੱਡੀ ਪਾਉਣ ਲਈ ਫਿਰ ਜੱਸਿਆ ਜੱਗੂ ਕਹਿੰਦੇ ਇਸ ਨੌਜਵਾਨ ਨੂੰ। ਹੁਣ ਪੁੱਛਦੇ ਆਂ ਵੀ ਇਹਦਾ ਨਾਮ ਜਿਹੜਾ ਜਗਜੀਤ ਹੈ, ਜਗਜੀਵਨ ਹੈ, ਜਾਂ ਕਿ ਪੁਰਾਣੇ ਸਾਡੇ ਵੱਡੇ ਬਜ਼ੁਰਗਾਂ ਵਾਲਾ ਜਗ ਸਿਉ ਹੈ। ਆਹ ਵੇਖੋ, ਉਹ ਬਾ ਗੱਭਰੂ ਨਿਉ ਕੇ ਗਿੱਟਾ ਚੁੱਕਣ ਦੀ ਕੋਸ਼ਿਸ਼ ਕੀਤੀ ਲੱਖੇ ਨੇ, ਟੰਡੋਲੀ ਵਾਲੇ ਲੱਖੇ ਨੇ, ਪਰ ਜੱਗੂ, ਜੱਗੂ ਤੇਰਾ ਪੂਰਾ ਨਾਂ ਕੀ ਪੁੱਤਰਾ ਹੈ? ਦੱਸੀ ਜਰਾ ਦਰਸ਼ਕਾਂ ਨੂੰ, ਅੱਜ ਮੇਰੇ ਚਹੇਤੇ ਪਿੰਡ ਦੇ ਵਿੱਚ ਮੈਂ ਦੱਸ ਦੇਵਾਂ ਕਿ ਜੱਗੂ ਦਾ ਪੂਰਾ ਨਾਮ ਹੈ।
ਜਗਤਾਰ ਸਿੰਘ।
ਮੈਂ ਦੇਖਿਆ ਵੀ ਜਗਤਾਰ ਸਿੰਘ ਨਾਮ ਹੈ। ਜੈਲਦਾਰ ਜੀ ਤੁਹਾਡੇ ਨਾਮ ਵਰਗਾ ਸੋਹਣਾ ਨਾਮ ਹੈ ਮੁੰਡੇ ਦਾ। ਵੇਖੋ ਸਾਹਮਣੇ ਔਰ ਇਧਰਲੇ ਪਾਸੇ ਗੁਰਦੁਆਰਾ ਪਲਾਹ ਸਾਹਿਬ ਪੰਜ ਟਾਲੀਆਂ, ਜਿੱਥੇ ਹੋਲੇ ਮਹੱਲੇ ਦੇ ਸ਼ੁਭ ਦਿਹਾੜੇ ਤੇ ਵੱਡਾ ਮੇਲਾ ਲੱਗਦਾ ਹੈ। ਉਹ ਯਾਦਗਾਰੀ ਪਲ ਨਾਲ ਸਰਹਾਲਾ ਰਾਣੀਆਂ ਦੇ ਸਥਾਨ ਤੇ ਉੱਪਰ ਕਹਿੰਦੇ ਹੁੰਦੇ ਵੇਟ ਲਿਫਟਿੰਗ ਹੁੰਦੀ ਹੈ। ਇਹ ਪਹਿਚਾਣ ਹੈ, ਗੁਰੂ ਮਹਾਰਾਜ ਦੀ ਧਰਤੀ ਹੈ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਧਿਆਈ ਹੈ, ਘਰ ਨੌ ਨਿਧ ਆਵੇ ਧਾਏ। ਪੰਜ ਟਾਲੀਆਂ ਗੁਰਦੁਆਰਾ ਗੁਰਪਲਾ ਸੋ ਪਵਿੱਤਰ ਸਥਾਨ ਹੈ।
ਮਾਤਾ ਗੁਜ਼ਰ ਦੀ ਗੁਜਰ ਕੌਰ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਕਿ ਮੇਰਾ ਨਾਂ ਗੁਜਰੀ, ਮੇਰੀ ਅੱਲ ਗੁਜਰੀ, ਇਹੋ ਜਿਹੀ ਕਾਰ ਤਾਂ ਮੇਰੇ ਉੱਤੇ ਘੜੀ ਘੜੀ ਗੁਜਰੀ, ਪਲ ਪਲ ਗੁਜਰੀ। ਪਹਿਲਾਂ ਪਤੀ ਦਿੱਤਾ, ਫਿਰ ਮੈਂ ਦਿੱਤੇ ਪੋਤੇ, ਹੁਣ ਮੌਤ ਮੈਨੂੰ ਕਹਿੰਦੀ ਚੱਲ ਗੁਜਰੀ। ਗੁਜਰੀ ਲੋਕ ਮੈਨੂੰ ਤਾਈਓ ਆਖਦੇ ਨੇ, ਜਿਹੜੀ ਆਈ ਸਿਰ ਤੇ ਉਹ ਮੈਂ ਚੱਲ ਗੁਜਰੀ, ਜਿਹੜੀ ਆਈ ਸਿਰ ਤੇ ਉਹ ਮੈਂ ਚੱਲ ਗੁਜਰੀ। ਲਓ ਇਧਰਲੇ ਪਾਸੇ ਹੁਣ ਵੇਖਣਾ ਵੀ ਇਸ ਇਸ ਸਾਹਮਣੇ ਰੇਡਰ ਦੇ ਕਹਿੰਦੇ ਹੁੰਦੇ ਕੀ ਬੀਤ ਰਹੀ ਹੈ ਔਰ ਸਾਹਮਣੇ ਜਾਫੀ ਜਿਹੜਾ, ਪਰ ਜੋਤਾ ਕਮਾਲ ਕਰ ਗਿਆ, ਜੋਤਾ ਕਮਾਲ ਕਰ ਗਿਆ। ਜੋਤਾ ਆਪਣੀ team Royal Kings U S A ਦੇ ਛੱਬੇ ਥਿਆੜੇ ਦੀ ਟੀਮ ਲਈ ਬਹੁਤ ਸੋਹਣਾ ਛੋਟਾ ਛੱਬਾ। ਔਰ ਦੇਖੋ ਇਧਰਲੇ ਪਾਸੇ ਰਵੀ ਦੀ ਅਗਲੀ ਰੇਡ, ਕਹਿੰਦਾ ਸਾਹਮਣੇ ਹੋ ਜਾਓ ਰੱਬ ਵਰਗੇ ਦਰਸ਼ਕ ਵੀਰੋ, ਦੁਨੀਆ ਦੇ ਕੋਨੇ ਕੋਨੇ ਦੇ ਵਿੱਚ ਆਸਟ੍ਰੇਲੀਆ ਕੰਟੀਨੈਂਟ ਤੋਂ ਲੈ ਕੇ ਨਾਰਥ ਅਮਰੀਕਾ ਤੱਕ ਵੇਖ ਰਹੇ ਸਾਰੇ ਹੀ ਪੰਜਾਬੀਓ, ਚਾਹੇ ਉਹ ਇੰਗਲੈਂਡ ਵਿੱਚ ਨੇ, ਇਟਲੀ ਵਿੱਚ ਨੇ, ਚਾਹੇ ਸਵਿਟਜ਼ਰਲੈਂਡ ਵਿੱਚ ਨੇ, ਚਾਹੇ ਕੋਈ ਮੇਰਾ ਵੀਰ ਮਾਸਕੋ ਦੇ ਵਿੱਚ ਬੈਠਾ ਹੈ ਤੇ ਚਾਹੇ ਕੋਈ ਪੈਰਿਸ ਦੇ ਵਿੱਚ ਹੈ, ਚਾਹੇ ਕੋਈ ਮਿਲਾਨੋ ਰੋਮਾ ਦੇ ਵਿੱਚ ਹੈ ਤੇ ਚਾਹੇ ਕੋਈ ਦੁਬਈ ਦੇ ਵਿੱਚ ਹੈ, ਜਿਹੜਾ ਵੀ ਵੇਖ ਰਿਹਾ ਮੈਂ ਸਭ ਨੂੰ ਸਲਾਮ ਕਰਦਾ ਕਿ ਅਣਖਾਂ ਦੇ ਸਰਨਾਮੇ ਦੱਸਦੀ ਰਹੇ ਕਬੱਡੀ, ਵਸਦੇ ਰਹਿਣ ਪੰਜਾਬੀ, ਵਸਦੀ ਰਹੇ ਕਬੱਡੀ। ਲਓ ਜੱਗੂ ਦੀ ਰੇਡ, ਜਗਤਾਰ ਸਿੰਘ ਜੱਗੂ। ਕੋਈ ਕਹਿੰਦਾ ਜਗਤਾਰ ਜਿਹੜਾ ਧਨੌਲੇ ਵਾਲਾ ਬਹੁਤ ਮਸ਼ਹੂਰ ਹੋਇਆ, ਵਾਕਈ ਬਹੁਤ ਮਸ਼ਹੂਰ ਹੋਇਆ। ਆ ਜੱਗੂ ਵੀ ਜਗਤਾਰ ਸਿੰਘ ਹਿੰਦੀ ਬੇਨੜਾ, ਵੇਖ ਤੇਰੇ ਨਾਲ ਪਹਾੜ ਜਿੱਡਾ ਗੱਭਰੂ। ਬਬੂਆ ਬਈ ਤੇਰਾ ਵੀ ਸਰੀਰ ਵੇਖਣ ਯੋਗ ਸਰੀਰ ਹੈ। ਲਓ ਇਧਰਲੇ ਪਾਸੇ ਮਨਜੀਤ ਸਿੰਘ ਜੀ ਕੈਨੇਡਾ ਤੇ ਗੋਗਾ ਜੈਲਦਾਰ ਜੀ ਸੁਖਮਨ ਅਰਸ਼ ਵਾਸਤੇ ਪੰਜ ਪੰਜ ਸੌ ਰੁਪਏ ਭੇਜਦੇ ਆ। ਮੈਂ ਉਹ ਇਸ ਵੇਲੇ ਲਾਈਵ ਦੇਖ ਰਿਹਾ। ਮਨਜੀਤ ਕਬੱਡੀ ਵਾਲਾ ਬਈ ਛੋਟਾ ਦੇਵੀ ਦਿਆਲ ਸੀਗਾ, ਮੈਨੂੰ ਮਿਲਿਆ ਵੈਨਕੂਵਰ ਦੇ ਵਿੱਚ। ਇਹ ਕਹਿੰਦੇ ਹੁੰਦੇ ਆ ਵੀ ਜਦੋਂ ਅਸੀਂ ਸੈਰ ਕਰਨ ਗਏ ਤੇ ਉੱਥੇ ਮਨਜੀਤ ਮਿਲਿਆ ਔਰ ਜਗਤਾਰ ਸਿੰਘ ਜੀ ਜੈਲਦਾਰ ਵੀ ਆਪਣੇ ਪੋਤਰੇ ਫਤਿਹ ਸਿੰਘ ਦੇ ਨਾਮ ਤੇ ਆ ਫੜੇ ਬਿੱਟੂ, ਇਹ ਅਰਸ਼ ਵਾਸਤੇ ਇਹ ਗੱਭਰੂਆਂ ਨੇ ਮਾਇਆ ਦੇ ਗੱਫੇ ਭੇਜੇ ਹੈ ਔਰ ਉਹਨਾਂ ਨੂੰ ਵੀ ਇਸ ਵੇਲੇ ਜਿਹੜਾ ਰੰਗੀਨ ਸਮਾਂ ਆਪਣਾ ਚੇਤੇ ਆਉਂਦਾ ਹੋਊਗਾ। ਸੋ ਲਓ ਇਧਰਲੇ ਪਾਸੇ ਅਗਲੀ ਰੇਡ ਇਸ ਗੱਭਰੂ ਦੀ। ਹੁਣ ਵੇਖਦਾ ਵੀ ਕੌਣ ਨੌਜਵਾਨ, ਕੋਈ ਪੁਰਾਣੇ ਕਬੱਡੀ ਖਿਡਾਰੀ ਕਹਿੰਦੇ ਹੁੰਦੇ ਐ। ਹਾਂਜੀ, ਵਾਹ ਜੀ, ਗੋਗਾ ਲੰਬੜਦਾਰ ਜੀ, ਉਹਨਾਂ ਦਾ ਵੀ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਔਰ ਬਹੁਤ ਸਨੇਹ ਹੈ, ਪਿਆਰ ਹੈ, ਮੁਹੱਬਤ ਹੈ। ਬਈ ਦੇਖੋ ਸਾਹਮਣੇ ਉਹਦੇ ਕਾਲੇ ਰੰਗ ਦਾ ਕੱਛਾ, ਚਿੱਟੀ ਧਾਰੀ ਹੈ, ਇੱਕ ਦੇ ਥੋੜਾ ਬਾਈ ਕਹਿੰਦੇ ਹੁੰਦੇ ਐ ਗ੍ਰੇ ਕਲਰ ਦੀ ਹੈ, ਸੱਜਦੇ ਨੇ, ਫੱਬਦੇ ਨੇ। ਇੱਕ ਪਾਸੇ ਮੈਨੂੰ ਲੱਗਦਾ ਵੀ ਲੱਗੀ ਹੋਈ ਸੱਟ ਨੂੰ ਮਹਿਸੂਸ ਕਰਦਾ ਹੋਇਆ ਤਾਰੀ। ਔਰ ਅਗਲੀ ਰੇਡ ਵੇਖਦੇ ਵੀ ਸਾਹਮਣੇ ਆਓ ਵੀ ਗੱਭਰੂਓ, ਮੈਚ ਆਓ ਵੇਖੋ ਸਾਹਮਣੇ ਆ। ਕਹਿੰਦੇ ਹੁੰਦੇ ਰੂਹ ਰੱਜਵੀਂ ਹੋ ਜਾਂਦੀ ਹੈ, ਰੂਹ ਕਹਿੰਦੇ ਹੁੰਦੇ ਆ ਗੁੱਲ ਬਦਨ ਬਣ ਜਾਂਦੀ ਹੈ। ਆ ਆਇਆ ਨੌਜਵਾਨ ਗੱਗੀ, ਇਹ ਕਬੱਡੀ ਜਗਤ ਦਾ ਯੋਧਾ, ਇਹ ਕਬੱਡੀ ਜਗਤ ਦਾ ਬੱਬਰ ਸ਼ੇਰ। ਹਟ ਜੋ ਪਿੱਛੇ, ਕਬੱਡੀ ਸ਼ੇਰ ਜਵਾਨਾਂ ਦੀ ਖੇਲ ਹੈ ਮੇਰੇ ਵੀਰੋ। ਇਹ ਹੈ ਕਬੱਡੀ ਜੱਗ ਦਾ ਬੱਬਰ ਸ਼ੇਰ ਨੌਜਵਾਨ, ਸੋ ਮਾਣ ਹੈ ਸਾਨੂੰ। ਔਰ ਇਹ ਨੌਜਵਾਨ ਜਿਹੜਾ ਹੈ ਉਸ ਕਬੱਡੀ ਖਿਡਾਰੀ ਦੇ ਇਤਿਹਾਸ ਨੂੰ ਦੁਹਰਾ ਰਿਹਾ ਹੈ। ਜਦੋਂ ਬਲਵਿੰਦਰ ਫਿੱਡੂ ਕਬੱਡੀ ਪਾਉਂਦਾ ਸੀ ਤੇ ਕਹਿੰਦੇ ਸਾਹਮਣੇ ਭੱਜੀ ਖੜਾ ਹੁੰਦਾ ਸੀ ਨਾ, ਲੋਕ ਕਹਿੰਦੇ ਸੀ ਵੀ ਹੁਣ ਕਹਿੰਦੇ ਹੁੰਦੇ ਐ ਵੀ ਚਿਗਿਆੜੇ ਨਿਕਲਣਗੇ, ਸਾਨ੍ਹਾਂ ਦਾ ਭੇੜ ਹੋਵੇਗਾ। ਸੋ ਉਹ ਹੈ ਤੋਂ ਅਗਲੀ ਕਬੱਡੀ ਵੇਖੋ ਉਧਰਲੇ ਪਾਸੇ ਮੈਦਾਨ ਦੇ ਵਿੱਚ ਰਾਣੂ ਸਪੋਰਟਸ ਕਲੱਬ ਭਰਮਜਾਰਾ ਰਾਣੂ ਹੈ, ਅੱਜ ਵਧਾਈ ਦੀ ਹੱਕਦਾਰ ਹੈ। ਅਸੀਂ ਸਾਰੇ ਇਹਨੂੰ ਵਧਾਈ ਦਿੰਦੇ ਇਸ ਕਲੱਬ ਨੂੰ ਕਿ ਇਹਨਾਂ ਨੇ ਜਿੰਨੇ ਵੀ ਮੈਚ ਕਰਾਏ ਹੈ ਅੱਜ ਬਹੁਤ ਚੋਟੀ ਦੀਆਂ ਟੀਮਾਂ ਚੋਟੀ ਦੇ ਮੈਚ ਹੋਏ ਹੈ। ਨਹੀਂ ਤਾਂ ਕੀ ਹੁੰਦਾ ਕਿ ਇੱਕ ਸੈਮੀਫਾਈਨਲ ਵਧੀਆ ਹੋ ਜਾਂਦਾ, ਇੱਕ ਸੈਮੀਫਾਈਨਲ ਮਾੜਾ ਹੋ ਜਾਂਦਾ। ਦੋਨੇ ਸੈਮੀਫਾਈਨਲ ਕਈ ਵਾਰ ਵਧੀਆ ਹੋ ਜਾਂਦੇ ਆ ਤੇ ਫਾਈਨਲ ਜਿਹੜਾ ਮਾੜਾ ਹੋ ਜਾਂਦਾ। ਇੱਥੇ ਸੈਮੀਫਾਈਨਲ ਵੀ ਵਧੀਆ, ਪਹਿਲੇ ਮੈਚ ਵੀ ਪਹਿਲੇ ਰਾਊਂਡ ਦੇ ਵਧੀਆ ਤੇ ਫਾਈਨਲ ਵੀ ਵਧੀਆ ਹੈ। ਕਬੱਡੀ ਜ਼ਿੰਦਾਬਾਦ, ਰਾਣੂ ਸਪੋਰਟਸ ਕਲੱਬ ਜਿੰਦਾਬਾਦ। ਪਟਿਆਲੀਆ ਦੱਸੀ ਵੀ ਨੌਜਵਾਨਾਂ ਤੂਰ ਕਿ ਕਿਹੜੀ ਟੀਮ ਦੇ ਕਿੰਨੇ ਅੰਕ ਰਹੇ ਨੇ ਤੇ ਨਾਲ ਹੀ ਸਾਡੇ ਜੱਜ ਦੱਸਣਗੇ ਕੁਲਤਾਰ ਸਿੰਘ ਪੁਰੇਵਾਲ ਕਿ ਕੌਣ ਬੈਸਟ ਰੇਡਰ ਤੇ ਬੈਸਟ ਸਟਾਪਰ ਹੈ। ਇਹ ravi Deyora ਇਸ ਕਬੱਡੀ ਕੱਪ ਦਾ ਬੈਸਟ ਰੇਡਰ। ਰਵੀ ਕਿੱਧਰਲੇ ਪਾਸੇ ਹੈ? ਰਵੀ ਮੁਬਾਰਕਾਂ ਨੇ। ਬਾਰਾਂ ਕਬੱਡੀਆਂ ਪਾ ਕੇ ਬਾਰਾਂ ਪੁਆਇੰਟ ਸੌ ਪ੍ਰਤੀਸ਼ਤ ਦੀ ਸਫਲਤਾ ਹੈ, ਮੁਬਾਰਕਬਾਦ। ਬੈਸਟ ਸਟਾਪਰ ਸੁਖਮਨ ਆਰਸ਼ ਜਿਹੜਾ ਇਸ ਕਬੱਡੀ ਕੱਪ ਦਾ ਬੈਸਟ ਸਟਾਪਰ ਰਿਹਾ, ਨੌ ਟੱਚ ਤੇ ਦੋ ਜੱਫੇ। ਮੁਬਾਰਕਬਾਦ, ਮੁਬਾਰਕਬਾਦ।